ਇਹ ਦੇਖੋ, ਇਹ ਘਰ ਆ ਮੇਰਾ। ਆ ਘਰ ਦੇ ਬਾਹਰ ਰੋਡ ਦੇ ਉੱਪਰ ਪੁਲਿਸ ਦੀਆਂ ਗੱਡੀਆਂ ਖੜੀਆਂ ਨੇ ਸਾਰੀਆਂ, ਤੇ ਇੱਧਰ ਨੂੰ ਆਹ ਸਾਰੇ ਬਾਹਰ ਮੇਰੇ ਘਰ ਦੇ ਜਿਹੜੇ ਆ ਪੁਲਿਸ ਵਾਲੇ ਖੜੇ ਨੇ। ਆ ਦੇਖੋ, ਆਹ ਦੇਖੋ, ਆਹ ਜਿਹੜੀ ਆ ਸਾਡੀ ਇਹ ਪੁਲਿਸ ਸਟੇਟ ਬਣਾਉਣ ਲੱਗੀ ਆ ਸਰਕਾਰ। ਆਹ ਸਰਕਾਰ ਦੇ ਕਾਰੇ ਨੇ ਵੀ ਘੱਟੋ ਘੱਟ ਅਸੀਂ ਆਪਣਾ ਆਪਣੀ ਆਵਾਜ਼ ਵੀ ਨਹੀਂ ਚੱਕ ਸਕਦੇ। ਸਾਡਾ ਹਾਲਾਤ ਦੇਖੋ ਸਾਡੇ ਕੀ ਪੰਜਾਬ ਦੇ ਕਰਤੇ ਨੇ ਭਗਵੰਤ ਮਾਨ ਨੇ। ਇਹ ਕਹਿੰਦਾ ਸੀ ਮੇਰੀ ਧਰਨਿਆਂ ਚੋਂ ਪਾਰਟੀ ਨਿਕਲੀ ਆ, ਅਸੀਂ ਧਰਨੇ ਲਾ ਕੇ ਐਂ ਕਰਾਂਗੇ, ਕਿਸਾਨਾਂ ਨੂੰ ਪਾਣੀ ਦਿਆਂਗੇ। ਕੱਲ ਕੂਮ ਕਲਾਂ ਦੇ ਕੋਲੇ ਵੀ ਪੁਲਿਸ ਨੇ ਚੰਗਾ ਧੱਕਾ ਕੀਤਾ ਕਰਕੇ। ਹੁਣ ਉਹ ਵੇਲਾ ਆ ਗਿਆ ਜਦੋਂ ਸਾਡੀਆਂ ਜ਼ਮੀਨਾਂ ਨੇ ਜਿਹੜੀਆਂ ਇਹ ਬਿਨਾਂ ਪੈਸੇ ਦਿੱਤੇ ਖੋਹੀਆਂ ਜਾਣਗੀਆਂ, ਇਹ ਖੋਹਣਗੇ ਸਾਡੀਆਂ ਹੁਣ, ਕਿਉਂਕਿ ਇਹਨਾਂ ਨੇ ਇਹ ਬਣਾ ਲਿਆ ਵੀ ਬਿਨਾਂ ਪੈਸਿਆਂ ਤੋਂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਜ਼ਮੀਨਾਂ ਨੇ ਜਿਹੜੀਆਂ ਐਂ ਹੀ ਖੋਹਣੀਆਂ ਨੇ ਸਾਰੀਆਂ ਇਹਨਾਂ ਨੇ। ਦੇਖ ਲਿਓ ਤੁਸੀਂ, ਜੇ ਤੁਸੀਂ ਅੱਜ ਵੀ ਉੱਠ ਕੇ ਨਾ ਆਏ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖ ਲਓ ਭਗਵੰਤ ਮਾਨ ਸਰਕਾਰ ਦੇ ਕੰਮ। ਜਿਹੜੇ ਜਿਹੜੀ ਸਰਕਾਰ ਇਹ ਕਹਿੰਦੀ ਸੀ ਵੀ ਅਸੀਂ ਧਰਨਿਆਂ ਚੋਂ ਬਣੇ ਆ, ਧਰਨਿਆਂ ਚੋਂ ਨਿਕਲੇ ਆ, ਆਹ ਆਹ ਹਾਲਾਤ ਨੇ ਇਹਨਾਂ ਦੇ। ਅੱਜ ਸਾਡੂ ਸਾਡੀ ਆਵਾਜ਼ ਚੱਕਣ ਦਾ ਵੀ ਹੱਕ ਨਹੀਂ। ਇਹਨਾਂ ਨੇ ਲੋਕਤੰਤਰ ਦਾ ਘਾਣ ਕੀਤਾ ਪਿਆ। ਕਾਹਦੀ ਆਜ਼ਾਦੀ ਹੈ ਸਾਡੀ? ਕਿਹੜੀ ਆਜ਼ਾਦੀ ਨੂੰ ਅਸੀਂ ਰੋਂਦੇ ਆ? ਅਸੀਂ ਕਹਿੰਦੇ ਆ ਵੀ ਜੇ ਅਸੀਂ ਸੜਕ ਤੇ ਆਪਣਾ ਪਰ ਜੇ ਸਰਕਾਰਾਂ ਸਾਡੀ ਗੱਲ ਨਹੀਂ ਮੰਨਦੀਆਂ ਤਾਂ ਅਸੀਂ ਪ੍ਰਦਰਸ਼ਨ ਕਰਦੇ ਹਾਂ। ਜੇ ਪ੍ਰਦਰਸ਼ਨ ਕਰਦੇ ਹਾਂ ਤਾਂ ਸਾਨੂੰ ਅਜੇ ਸਾਡਾ ਕੱਲ ਨੂੰ ਸ਼ੰਭੂ ਦੇ ਉੱਤੇ ਜਿਹੜਾ ਇੱਕ ਦਿਨ ਦਾ ਸ਼ਾਂਤਮਈ ਰੋਸ ਧਰਨਾ ਵਾ, ਇੱਕ ਦਿਨ ਦਾ, ਔਰ ਉਹ ਉਹਦੇ ਲਈ ਸਾਡੀ ਅੱਜ ਘਰੋਂ ਘਰੀ ਫੜਾ ਫੜੀ ਹੋ ਰਹੀ ਆ। ਬਲਕਾਰ ਸਿੰਘ ਬੈਂਸ ਆ ਸਾਡੇ ਜਨਰਲ ਸਕੱਤਰ, ਉਹਨਾਂ ਦੇ ਘਰੇ ਪੁਲਿਸ ਬੈਠੀ ਆ। ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਭੱਟੀ, ਉਹਦੇ ਘਰੇ ਪੁਲਿਸ ਵਾ। ਗੁਰਦੀਪ ਸਿੰਘ ਮਰਦਾਪੁਰ ਸਾਡੇ ਖਜ਼ਾਨਚੀ ਨੇ, ਉਹਨਾਂ ਨੂੰ ਪੁਲਿਸ ਲੈ ਗਈ ਆ ਨਾਲ। ਤੇ ਆ ਮੇਰੇ ਘਰ ਦੇ ਬਾਹਰ ਦੇਖ ਲਓ, ਆ ਤੁਸੀਂ ਦੇਖੋ ਕਿਵੇਂ ਪੁਲਿਸ ਬਾਹਰ ਖੜੀ ਆ, ਗੱਡੀਆਂ ਖੜੀਆਂ ਨੇ ਪੁਲਿਸ ਦੀਆਂ, ਉਹ ਦੇਖੋ ਸਾਹਮਣੇ ਆ ਖੜੀਆਂ ਨੇ ਗੱਡੀਆਂ, ਤੇ ਇੱਧਰ ਨੂੰ ਉਹ ਸਾਰੇ ਇੱਧਰ ਪੁਲਿਸ ਵਾਲੇ ਸਾਰੇ ਇੱਧਰ ਖੜੇ ਨੇ। ਆਹ ਦੇਖੋ, ਆਹ ਹਾਲਾਤ ਸਾਡੇ ਕੀਤੇ ਪਏ ਨੇ ਇਹਨਾਂ ਨੇ। ਇਹ ਕੰਮ ਦੇਖੋ ਕਿੱਡਾ ਇਹਨਾਂ ਲਈ ਕੀ ਇਹ ਕਰ ਰਹੇ ਨੇ ਸਾਡੇ ਨਾਲ। ਆਹ ਹਾਲਾਤ ਸਾਡੇ ਪੰਜਾਬ ਦੇ ਪੰਜਾਬ ਦੇ ਹਾਲਾਤ ਇੰਨੇ ਮਾੜੇ ਕਰ ਦੇਣੇ ਇਹਨਾਂ ਨੇ ਕਿ ਤੁਸੀਂ ਬਾਹਰ ਨਿਕਲਣ ਯੋਗ ਨਹੀਂ ਰਹਿਣਾ ਹੈਗਾ।